ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਨਗਰ ਕੀਰਤਨ ਸਜਾਇਆ ਗਿਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਵਿੱਚ ਸੰਗਤਾਂ ਨੇ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਵਿਖੇ ਗੁਰੂ ਘਰ ਦੇ ਹੈੱਡ ਗ੍ਰੰਥੀ ਗਿਆਨੀ ਧਰਮਵੀਰ ਸਿੰਘ ਜੀ ਅਤੇ ਕਮੇਟੀ ਪ੍ਰਧਾਨ ਜਤਿੰਦਰ ਸਿੰਘ ਬੋਪਾਰਾਏ, ਜਨਰਲ ਸਕੱਤਰ ਜਾਗੀਰ ਸਿੰਘ ਖਲੀਲ ਜੀ ਦੀ ਅਗਵਾਈ ਹੇਠ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਸੰਸਥਾਵਾਂ ਦੇ ਸਹਿਯੋਗ ਸਦਕਾ ਨਗਰ ਕੀਰਤਨ ਵੱਡੇ ਪੱਧਰ ਤੇ ਕੱਢਿਆ ਗਿਆ।
ਕੀਰਤਨ ਹੈ, ਉਹ ਗੁਰੂ ਮਹਾਰਾਜ ਦੀ ਅਰਦਾਸ ਕਰਕੇ ਸੇਵਾ ਕਰਾਂਗੇ। ਸਾਰੀ ਸੰਗਤ ਨੇ ਸਾਡਾ ਸਾਥ ਦੇਣਾ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਤਿਗੁਰਾਂ ਦੀ ਦਰਗਾਹ ਹੋਈ ਏ, ਸਭ ਪਾਰ ਕਰੇ ਜਿਸ ਉਹ ਟਕਾਈ ਏ। ਬਾਈ ਸਤਿਗੁਰਾਂ ਦੀ ਦਰਗਾਹ ਹੋਈ ਏ।
ਚੜ੍ਹਦੀ ਕਲਾ ਵਿੱਚ ਮਨਾਉਂਦੇ ਨੇ। ਅੱਜ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਪੰਦਰਵਾਂ ਮਹਾਨ ਨਗਰ ਕੀਰਤਨ ਜੋ ਰਿਚਮੰਡ ਹਿੱਲ ਦੇ ਵਿੱਚ ਟਰਾਈ ਸਟੇਟ ਦੀਆਂ ਸਮੂਹ ਪੰਥਕ ਜਥੇਬੰਦੀਆਂ, ਸਮੂਹ ਗੁਰਦੁਆਰੇ, ਉਹਨਾਂ ਦੇ ਸਹਿਯੋਗ ਨਾਲ ਗੁਰਦੁਆਰਾ ਸਿੱਖ ਸੁਸਾਇਟੀ ਇਸ ਦੀ ਅਗਵਾਈ ਕਰਦੀ ਆ।
ਜਿਸ ਵਿੱਚ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਸਨ, ਜੋ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾ ਰਹੀਆਂ ਸਨ। ਨਗਰ ਕੀਰਤਨ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਪਹੁੰਚਿਆ, ਜਿੱਥੋਂ ਦੀ ਸਮੂਹ ਕਮੇਟੀ ਵੱਲੋਂ ਪੰਜ ਪਿਆਰਿਆਂ ਨੂੰ ਸਰੋਪਾਉ ਸਾਹਿਬ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਸੁਖਜਿੰਦਰ ਸਿੰਘ ਸੁਭਾਨਪੁਰ ਅਤੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਰੁਮਾਲਾ ਸਾਹਿਬ ਭੇਂਟ ਕਰਕੇ ਜੀ ਆਇਆਂ ਆਖਿਆ ਗਿਆ। ਸੁਖਜਿੰਦਰ ਸਿੰਘ ਸੁਭਾਨਪੁਰ, ਸਾਬਕਾ ਪ੍ਰਧਾਨ ਰਘੁਬੀਰ ਸਿੰਘ ਸੁਭਾਨਪੁਰ, ਫਾਊਂਡਰ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਵੱਲੋਂ ਸਭ ਨੂੰ ਜੀ ਆਇਆਂ ਆਖਿਆ ਗਿਆ।
ਉੱਥੇ ਹੀ ਕਮੇਟੀ ਵੱਲੋਂ ਕੱਢੇ ਜਾ ਰਹੇ ਨਗਰ ਕੀਰਤਨ ਦੀ ਸ਼ਲਾਘਾ ਵੀ ਕੀਤੀ ਗਈ। ਸਭਨਾਂ ਦੇ ਚਿਹਰਿਆਂ ਤੇ ਰੂਹਾਨੀਅਤ ਨਜ਼ਰ ਆਈ। ਕੁਝ ਸਮਾਂ ਨਗਰ ਕੀਰਤਨ ਦਾ ਫਲੋਟ ਇੱਥੇ ਖੜਾ ਰਿਹਾ ਤੇ ਇੱਕ ਦੂਜੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਗਈਆਂ। ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰਲ ਸੁਸਾਇਟੀ ਵੀ ਇਸ ਵੇਲੇ ਆਪਣੇ ਮੈਂਬਰਾਂ ਨਾਲ ਪਹੁੰਚੀ ਹੋਈ ਸੀ। ਪ੍ਰਧਾਨ ਜਸਵਿੰਦਰ ਸਿੰਘ ਜੱਸੀ, ਪ੍ਰਧਾਨ ਅਮਰੀਕ ਸਿੰਘ ਪਿਹੋਵਾ, ਜਨਰਲ ਸਕੱਤਰ ਬਲਵਿੰਦਰ ਸਿੰਘ ਗੁਰਦਾਸਪੁਰ, ਮੀਤ ਪ੍ਰਧਾਨ ਹਰਜਿੰਦਰ ਸਿੰਘ ਬ੍ਰਾਹਮਣ, ਚੇਅਰਮੈਨ ਮਾਸਟਰ ਮਨਮੋਹਨ ਸਿੰਘ, ਸਰਪ੍ਰਸਤ ਹਰਬੰਸ ਸਿੰਘ ਢਿੱਲੋਂ, ਲਖਵਿੰਦਰ ਸਿੰਘ ਪੱਪੀ, ਅਮਰ ਸਿੰਘ ਗੁਲਸ਼ਨ, ਜਸਵੰਤ ਸਿੰਘ ਨਡਾਲਾ, ਲਖਵਿੰਦਰ ਸਿੰਘ ਲੱਕੀ ਤੇ ਚਰਨ ਸਿੰਘ ਆਦਿ ਵੀ ਮੌਜੂਦ ਰਹੇ। ਇੰਦਰਜੀਤ ਸਿੰਘ ਪਟਿਆਲਾ ਤੇ ਬਾਬੂ ਹਰਿੰਦਰ ਸਿੰਘ ਵੀ ਪਹੁੰਚੇ ਹੋਏ ਸਨ। ਬਾਬੂ ਜੋਗਿੰਦਰ ਸਿੰਘ ਜੀ ਵੱਲੋਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਸਿੱਖ ਕਲਚਰਲ ਸੁਸਾਇਟੀ ਦੇ ਮੈਂਬਰਾਂ ਵੱਲੋਂ ਵੀ ਵਧਾਈਆਂ ਦਿੱਤੀਆਂ ਗਈਆਂ। Human right commissioner Gurdev Singh Kang ਵੱਲੋਂ ਵੀ ਸੰਗਤਾਂ ਨੂੰ ਵਧਾਈ ਦਿੱਤੀ ਗਈ।
ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਲਈ ਸਟੇਜ ਲਾਈ ਹੈ। ਮੈਂ ਸਮੂਹ ਸੰਗਤਾਂ ਨੂੰ ਅੱਜ ਪਹਿਲੇ ਪ੍ਰਕਾਸ਼ ਦੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬਹੁਤ ਵਧਾਈ ਦਿੰਦਾ, ਪ੍ਰਬੰਧਕ ਕਮੇਟੀਆਂ ਨੂੰ ਵੀ ਵਧਾਈ ਦਿੰਦਾ ਜਿਹੜੇ ਸਾਰੇ ਹਾਜ਼ਰ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰ ਗਏ ਨੇ। ਜਿੱਥੇ ਜਦੋਂ ਜਦੋਂ ਵੀ ਨਗਰ ਕੀਰਤਨ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਦੇਣ ਲਈ ਸੰਗਤਾਂ ਨੂੰ ਆਉਂਦੇ ਨੇ। ਪੱਚੀ ਅਕਤੂਬਰ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦਾ ਸੰਬੰਧ ਵਿੱਚ ਗੁਰਦੁਆਰਾ ਸੰਤ ਸਾਗਰ ਤੋਂ ਨਗਰ ਕੀਰਤਨ ਹੋਏਗਾ। ਉਸ ਤੋਂ ਬਾਅਦ ਬਾਬਾ ਮੱਖਣ ਸ਼ਾਹ ਲੁਬਾਣਾ ਤੋਂ ਨਗਰ ਕੀਰਤਨ ਹੋਏਗਾ। ਇਹ ਸਾਰੇ ਨਗਰ ਕੀਰਤਨ ਸਾਧ ਸੰਗਤ ਜੀ ਆ ਕੇ ਯਾਤਰਾ ਕਰਕੇ ਚੜ੍ਹਦੀ ਕਲਾ 'ਚ ਗੁਰੂ ਗ੍ਰੰਥ ਸਾਹਿਬ ਜੋ ਆਪਾਂ ਸੇਧ ਲੈਣੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਧਾਈ ਬਹੁਤ ਬਹੁਤ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜੋ ਹਰ ਸਾਲ ਦੀ ਤਰ੍ਹਾਂ ਸਿੱਖ ਸੁਸਾਇਟੀ ਗੁਰੂ ਘਰ ਵਿੱਚੋਂ ਮਹਾਨ ਨਗਰ ਕੀਰਤਨ ਕੱਢਿਆ ਜਾਂਦਾ ਹੈ। ਅਸੀਂ ਸਮੂਹ ਕਮੇਟੀ ਨੂੰ ਔਰ ਸਮੂਹ ਸੰਗਤ ਨੂੰ, ਸਮੂਹ ਰਿਚਮੰਡ ਸੰਗਤ ਨੂੰ ਅਸੀਂ ਅਤੇ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਦਵਿੰਦਰ ਸਿੰਘ ਗੋਪਾਰਾਜ ਨੂੰ ਇਸ ਇਸ ਮੌਕੇ ਤੇ ਵਧਾਈ ਦਿੰਦੇ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਸਾਰਿਆਂ ਨੂੰ ਏਦਾਂ ਰਲ ਕੇ ਵਧੀਆ ਪ੍ਰੋਗਰਾਮ ਕਰਨੇ ਚਾਹੀਦੇ ਨੇ। ਇਹ ਸੱਦਾ ਤੁਸੀਂ ਬਹੁਤ ਵੱਡਾ ਦਿੱਤਾ ਹੈ ਕਿ ਆਪਾਂ ਹਰ ਸਾਲ ਏਦਾਂ ਰਲ ਕੇ ਜੋ ਕੀਰਤਨ ਕੱਢਦੇ ਹਾਂ। ਸਾ ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਨਾਨਕ ਦੇਵ ਜੀ ਦਾ ਜੋ ਆਗਮਨ ਪੁਰਬ ਪਹਿਲੀ ਪੰਜ ਨਵੰਬਰ ਨੂੰ ਆ ਰਿਹਾ ਹੈ, ਉਸ ਦੇ ਉਸ ਦੇ ਸੰਬੰਧ ਵਿੱਚ ਜੋ ਪਹਿਲੀ ਨਵੰਬਰ ਨੂੰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿੱਚ ਵੀ ਇੱਕ ਮਹਾਨ ਨਗਰ ਕੀਰਤਨ ਹਰ ਸਾਲ ਕੱਢਿਆ ਜਾਂਦਾ ਹੈ। ਅਸੀਂ ਸਮੂਹ ਸੰਗਤਾਂ ਨੂੰ ਅਤੇ ਸਾਰੇ ਗੁਰੂ ਘਰਾਂ, ਟਰਾਈ ਸਟੇਟ ਗੁਰੂ ਘਰਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਠੀਕ ਹੈ ਕੋਈ ਜਿਹੜਾ ਮਰਜ਼ੀ ਗੁਰੂ ਘਰ ਜਾਵੇ, ਪਰ ਜਦੋਂ ਇੱਦਾਂ ਦੇ ਕੋਈ ਪ੍ਰੋਗਰਾਮ ਹੁੰਦੇ ਨੇ ਆਪਾਂ ਸਾਰਿਆਂ ਨੂੰ ਰਲ ਕੇ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ ਹੈ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ- ਚਾਹੀਦੀਆਂ ਹਨ। ਤਾਂ ਅਸੀਂ ਆਈਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੀਆਂ ਵੀ ਸੁਸਾਇਟੀਆਂ ਪਹੁੰਚੀਆਂ ਇੱਥੇ, ਸਿੱਖ ਸੁਸਾਇਟੀ, ਸੰਤ ਬਾਬਾ ਪ੍ਰੇਮ ਸਿੰਘ ਦੇ ਸਾਰੇ ਕਮੇਟੀ ਮੈਂਬਰ ਪਹੁੰਚੇ ਨੇ। ਅਸੀਂ ਸਾਰਿਆਂ ਨੂੰ ਜੀ ਆਖਦੇ ਹਾਂ ਅਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਹੁਣ ਮੇਰੇ ਵੱਡੇ ਵੀਰ ਸਰਦਾਰ ਵੀਰ ਸਿੰਘ, ਉਹ ਤੋਂ ਬਾਅਦ ਮਾਸਟਰ ਜੀ ਦੋ ਮਿੰਟ ਬੋਲਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਸਾਡੇ 'ਚ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੰਘ ਧਾਰੀਵਾਲ ਪਹੁੰਚੇ ਨੇ, ਆਪਾਂ ਉਹਨਾਂ ਨੂੰ ਸੁਣਨਾ ਹੈ।
ਮੈਂ ਆਪ ਸਮੁੱਚੀਆਂ ਸੰਗਤਾਂ ਨੂੰ ਜੋ ਪਹਿਲਾ ਪ੍ਰਕਾਸ਼ ਦਿਹਾੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਹੈ, ਉਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਦੂਸਰਾ, ਸਿੱਖ ਸੁਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਇਸ ਦਿਹਾੜੇ ਨੂੰ ਤੇ ਕੱਢਦੇ ਹਨ, ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੈਸੇਜ ਹੈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ। ਅਸੀਂ ਇੱਕ ਪਿਤਾ ਦੇ ਸਾਰੇ ਪੁੱਤਰ ਹਾਂ। ਇਹਨਾਂ ਦਾ ਮੈਸੇਜ ਸਮੂਹ ਸੰਸਾਰ ਵਾਸਤੇ, ਜਿੰਨੇ ਵੀ ਲੋਕ ਇਸ ਦੁਨੀਆ ਤੇ ਰਹਿੰਦੇ ਹਨ, ਸਾਰੇ ਗੁਰੂ ਘਰਾਂ ਵਿੱਚ ਬਹੁਤ ਕੀਰਤਨ ਕਥਾ ਵਿਚਾਰਾਂ ਸੁਣਦੇ ਹਾਂ। ਸਾਨੂੰ ਜ਼ਰੂਰਤ ਹੈ ਕਿ ਆਪਣੇ ਅੰਦਰ ਝਾਤੀ ਮਾਰ ਕੇ ਕਿ ਕਿੰਨੇ ਵੀ ਅਸੀਂ ਗੁਰੂ ਦੇ ਮੈਸੇਜ ਨਾਲ ਚੱਲ ਰਹੇ ਹਾਂ ਤੇ ਕਿੰਨੇ ਕੀ ਅਸੀਂ ਡੇਰਿਆਂ ਵੱਲ ਜਾ ਰਹੇ ਹਾਂ, ਤੇ ਕਿੰਨੇ ਕੀ ਅਸੀਂ ਆਪਣੇ ਹੱਥ ਦਿਖਾ ਕੇ ਤਵੀਤਾਂ ਰਾਹੀਂ ਅਗਵਾਈ ਲੈ ਰਹੇ ਹਾਂ। ਸੋ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਅੱਜ ਤੱਕ ਵੀ ਆਪਾਂ ਜੋ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਉਹਨੂੰ ਪਹਿਚਾਣ ਨਹੀਂ ਸਕੇ। ਸੋ ਜੋ ਭੁੱਲੇ ਭਟਕੇ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਹਾਜ਼ਰ ਨਾਜ਼ਰ ਗੁਰੂ ਹਨ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗ੍ਰੰਥ ਸਾਡੇ ਸਾਹਮਣੇ ਹਨ, ਇਹਨਾਂ ਦਾ ਰਵਾਲਾ ਚੁੱਕ ਕੇ ਪੜ੍ਹਨ ਦੀ ਜ਼ਰੂਰਤ ਹੈ, ਉਹ ਸ਼ਬਦ ਦੀ ਗਵਾਹੀ ਲੈਣ ਦੀ ਜ਼ਰੂਰਤ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਇਸ ਪਾਸੇ ਨਹੀਂ ਜਾਣਾ। ਦੂਸਰਾ, ਅਸੀਂ ਬਹੁਤ ਹੀ ਵਡਭਾਗੀ ਹਾਂ ਕਿ ਸਾਡੇ ਵਿੱਚ ਅੱਜ ਬਹੁਤ ਮਹਾਨ ਸ਼ਖਸੀਅਤ ਕੁਲਵੰਤ ਸਿੰਘ ਜੀ ਧਾਰੀਵਾਲ, ਜਿਨ੍ਹਾਂ ਦਾ ਰੋਮ ਰੋਮ ਸੇਵਾ ਵਿੱਚ ਲੱਗਾ ਹੋਇਆ ਹੈ, ਜੋ ਕੈਂਸਰ ਦੀ ਭਿਆਨਕ ਬਿਮਾਰੀ ਤੇ ਉਸ ਦੇ ਨਾਲ ਹੋਰ ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ, ਉਹਨੂੰ ਡਾਇਗਨੋਸ ਕਰਨ ਵਾਸਤੇ ਬਹੁਤ ਵੱਡੀ ਸੇਵਾ ਜਿਹਦੇ ਪੰਜਾਬ 'ਚ, ਪੂਰੇ ਇੰਡੀਆ 'ਚ, ਵਰਲਡ ਵਾਈਡ ਕਰ ਰਹੇ ਹਨ। ਸਾਨੂੰ ਮਾਣ ਹੈ ਕਿ ਉਹ ਸਾਡੇ ਇੱਕ ਸਿੱਖ ਭਰਾ ਹਨ। ਅੱਜ ਸਾਡੇ ਕੋਲ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣੇ ਦੇ ਸਾਹਮਣੇ ਸਟੇਜ ਤੇ ਆਏ ਹਨ। ਇਹਨਾਂ ਨੇ ਆਪਣੇ ਵਿਚਾਰ ਜੋ ਹਨ ਰੱਖਣੇ ਹਨ। ਇਹਨਾਂ ਵਾਸਤੇ ਖੁੱਲ੍ਹਾ ਸਮਾਂ ਹੈ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਵੀ ਲੈਣਾ ਚਾਹਣ ਲਾ ਸਕਦੇ ਹਾਂ। ਸਾਡੀ ਜੋ ਪ੍ਰਬੰਧਕ ਕਮੇਟੀ ਹੈ ਦੋਨੋਂ ਗੁਰੂ ਘਰਾਂ ਦੀ, ਇਹਨਾਂ ਨੇ ਪੁਲਿਸ ਡਿਪਾਰਟਮੈਂਟ ਗੱਲ ਕਰ ਲਈ ਹੈ, ਕਿਉਂਕਿ ਜੋ ਮੈਸੇਜ ਹੈ ਅਸੀਂ ਜੋ ਸਾਡੀ ਜ਼ਿੰਦਗੀ ਬਦਲ ਸਕਦਾ ਹੈ, ਜੋ ਸਾਨੂੰ ਸੇਵਾ ਵਾਲੇ ਪਾਸੇ ਲਾ ਸਕਦਾ ਹੈ, ਜੋ ਸਾਨੂੰ ਤੰਦਰੁਸਤ ਕਰ ਸਕਦਾ ਹੈ, ਜੋ ਸਾਨੂੰ ਗੁਰੂ ਵਾਲੇ ਪਾਸੇ ਲਾ ਸਕਦਾ ਹੈ, ਉਹਨੂੰ ਸੁਣਨਾ ਬਹੁਤ ਜ਼ਰੂਰੀ ਹੈ। ਤੇ ਇਸ ਤੋਂ ਵੱਡਾ ਇਕੱਠ ਹੋ ਨਹੀਂ ਸਕਦਾ। ਅੱਜ ਸਾਰੇ ਜਿੰਨੇ ਤੁਸੀਂ ਇੱਥੇ ਬੈਠੇ ਵੱਡੀ ਗਿਣਤੀ 'ਚ, ਬੜੇ ਧਿਆਨ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਤੋਂ ਬਾਅਦ ਹੁਣ ਕੁਲਵੰਤ ਸਿੰਘ ਧਾਰੀਵਾਲ ਬੋਲਣਗੇ, ਉਹਨਾਂ ਤੋਂ ਬਾਅਦ ਮਾਸਟਰ ਧੰਨਵਾਦ ਕਰ ਦੇਣਗੇ ਇਹਨਾਂ ਦਾ।
ਇਸ ਮੌਕੇ ਕੁਲਵੰਤ ਸਿੰਘ ਧਾਲੀਵਾਲ, ਜੋ ਪਿਛਲੇ ਕਈ ਦਹਾਕਿਆਂ ਤੋਂ ਕੈਂਸਰ ਦੀ ਬਿਮਾਰੀ ਤੇ ਪੰਜਾਬ ਵਿੱਚ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਸਟੇਜ ਤੋਂ ਸੰਗਤਾਂ ਨੂੰ ਕੈਂਸਰ ਨਾਲ ਜੂਝ ਰਹੇ ਲੋਕਾਂ ਬਾਰੇ ਜਾਗਰੂਕ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਅੱਜ ਬੜੇ ਵੱਡੇ ਭਾਗ ਹੈ, ਮੈਂ ਪਹਿਲੇ ਪ੍ਰਕਾਸ਼ ਜੋ ਗੁਰੂ ਸਾਹਿਬ ਦਾ ਹੋਇਆ ਸੀ ਤੇ ਬਾਬਾ ਬੁੱਢਾ ਜੀ ਆਪਣੇ ਹੈੱਡ ਗ੍ਰੰਥੀ ਸੀ, ਤੇ ਮੈਨੂੰ ਇਸ ਨਗਰ ਕੀਰਤਨ ਦੇ ਵਿੱਚ ਤੇ ਗੁਰੂ ਦੀ ਕਿਰਪਾ ਕੀਤੀ ਹੈ। ਮੈਂ ਸੋਚਿਆ ਨਹੀਂ ਸੀ ਵੀ ਅੱਜ ਮੈਂ ਇੱਥੇ ਪਹੁੰਚ ਜਾਊਂਗਾ। ਇਹ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੈ। ਸਾਧ ਸੰਗਤ ਜੀ, ਜਿੱਥੇ ਅੱਜ ਪੀਰ ਬਾਬਾ ਬੁੱਢਾ ਨੇ ਵਾਕ ਲਿਆ ਪਹਿਲਾ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਹਿਲਾ ਵਾਕ ਲਿਆ, ਤੇ ਮੈਨੂੰ ਸੁਬਾਹ ਹੀ ਅੱਜ ਉੱਥੋਂ ਹਰਮੰਦਰ ਸਾਹਿਬ ਤੋਂ ਆਇਆ ਤੇ ਬੜਾ ਆਨੰਦ ਆਇਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਿਆ, ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੇਰੀ ਬਾਂਹ ਇਸ ਸ਼ਬਦ ਗੁਰੂ ਨੂੰ ਫੜਾ ਕੇ ਗਏ ਸੀ, ਤੇ ਤੁਸੀਂ ਛੁਡਾ ਕੇ ਕੋਈ ਸਰਸਾ ਨੂੰ ਭੱਜ ਗਿਆ ਤੇ ਕੋਈ ਬਰਸਾ ਨੂੰ ਭੱਜ ਗਿਆ। ਮੇਰੇ ਗੁਰੂ ਸਾਹਿਬ ਬਿਆਲੀ ਸਾਲ ਦੀ ਉਮਰ ਚਲੇ ਗਏ, ਸਾਰਾ ਪਰਿਵਾਰ ਸਾਡੇ ਤੇ ਵਾਰ ਕੇ, ਉਹ ਤਾਂ ਨਹੀਂ ਛੱਡ ਕੇ ਭੱਜੇ ਵੀ। ਤੇ ਮੇਰੇ ਵਰਗੇ ਦੇ ਦੋ ਧੀਆਂ ਹੋਣ, ਮੁੰਡਾ ਲੈਣ ਲਈ ਸਰਸਾ ਨੂੰ ਤੁਰ ਗਿਆ। ਨਾ ਨਾ ਯਾਰ, ਇਦਾਂ ਨਾ ਕਰਿਆ ਕਰੋ। ਮੇਰੇ ਗੁਰੂ ਸਾਹਿਬ, ਉਹ ਪਵਿੱਤਰ ਬਾਣੀ, ਉਹ ਅਨਮੋਲ ਖਜ਼ਾਨਾ ਜਿਹਦੇ ਸਾਨੂੰ ਲੜ ਲਾ ਕੇ ਗਏ ਆ, ਤੇ ਇੱਕ ਲਾਈਨ ਕਹਿ ਕੇ ਗਏ ਸੀ ਸਾਨੂੰ, ਅਸੀਂ ਪੜ੍ਹਿਆ ਹੀ ਨਹੀਂ ਪਚਾਨਵੇਂ ਪਰਸੈਂਟ ਨੇ। ਕੀ ਕਿਹਾ ਸੀ ਗੁਰੂ ਸਾਹਿਬ ਨੇ? ਗਾਵੀਐ ਸੁਣੀਏ ਮਨ ਰਖੀਏ ਭਾਉ। ਇੱਥੇ ਫੇਲ ਹੋ ਗਏ। ਰੁਮਾਲਾ ਦੇਣਾ, ਫੁੱਲ ਦੇਣੇ, ਬਾਹਰੀ ਸਤਿਕਾਰ ਇਹ ਵੀ ਕਰੋ ਦੱਬ ਕੇ ਮੇਰੇ ਗੁਰੂ ਦਾ। ਅਸਲੀ ਸਤਿਕਾਰ ਉਹਨੂੰ ਪੜ੍ਹਨਾ ਤੇ ਵਿਚਾਰਨਾ ਤੇ ਆਪਦੇ ਜੀਵਨ ਤੇ ਲਾਉਣਾ ਕਿ ਮੈਂ ਜੀਵਨ ਗੁਰੂ ਦੇ ਜੋ ਮੈਨੂੰ ਕਿਹਾ ਉਦਾਂ ਚਲਾ ਰਿਹਾ, ਤੇ ਤੇਰੀ ਆਤਮਾ ਬੋਲਦੀ ਹੈ ਮੇਰੀ ਕੁਲਵੰਤ ਸਿਆਂ ਨਹੀਂ ਚਲਾ ਰਿਹਾ। ਸਿੱਖ ਕੌਮ ਨੂੰ ਕੋਈ ਨਹੀਂ ਮਾਰ ਸਕਦਾ। ਸਾਦੇ ਵਿਆਹ ਤੇ ਸਾਦੇ ਮਰਨੇ ਕਰ ਲਓ। ਹਜ਼ਾਰ ਹਜ਼ਾਰ ਬੰਦਾ ਲੈ ਕੇ ਮੈਰਿਜ ਪੈਲਸਾਂ 'ਚ ਤੁਸੀਂ ਧੀਆਂ ਵਾਲਿਆਂ ਦਾ ਲੱਕ ਤੋੜਦਾ। ਕੀ ਇਹ ਗੁਰੂ ਸਾਹਿਬ ਨੇ ਕਿਹਾ? ਨਹੀਂ, ਤੁਹਾਡੀ ਮਨਮਤ ਹੈ। ਉਹ ਤਾਂ ਕਹਿੰਦੇ ਚਾਰ ਲਾਵਾਂ ਲਾਓ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਘਰ ਨੂੰ ਤੁਰ ਪਓ, ਕੋਈ ਨਹੀਂ ਮਾਰ ਸਕਦਾ। ਪੰਜਾਬੀ ਨੂੰ ਇੰਨੀ ਮਿਹਨਤੀ ਕੌਮ ਹੈ ਸਾਡੀ। ਸਾਧ ਸੰਗਤ ਜੀ, ਮੈਨੂੰ ਦੁਨੀਆ ਦੇ ਵਿੱਚ ਅਨੰਦਪੁਰ ਦੇ ਹਸਪਤਾਲ ਦੀਆਂ ਦਵਾਈਆਂ ਚ ਪਾ ਦੀ, ਉਹ ਸਭ ਤੋਂ ਅਮੀਰ ਔਰਤ ਸੀ। ਮੈਂ ਕਿਹਾ ਮਾਂ ਮੈਥੋਂ ਵੀ ਕੁਛ ਲਏਂਗੀ? ਕਹਿੰਦੀ ਪੁੱਤ ਨਹੀਂ, ਮੈਂ ਤਾਂ ਇੱਥੋਂ ਨਹੀਂ ਕੁਛ ਲੈਣਾ। ਮੈਂ ਕਿਹਾ ਲੈ ਤੂੰ ਮੈਨੂੰ ਪੁੱਤ ਕਿਹਾ। ਤੇ ਮੈਂ ਆਪਦਾ ਜਿਹੜਾ ਬੱਚੇ ਦਾ ਜਨਮ ਦਿਨ ਇੰਗਲੈਂਡ ਚ ਮਨਾਉਣਾ ਸੀ, ਉਹ ਮਾਂ ਤੇ ਲਾਤਾ ਦਸ ਹਜ਼ਾਰ। ਫਿਰ ਗੁਰੂ ਰਾਮਦਾਸ ਕੋਲੇ ਆ ਗਿਆ। ਮੈਂ ਕਿਹਾ ਗੁਰੂ ਰਾਮਦਾਸ, ਤੇਰਾ ਰਾਹ ਤੇਰਾ ਦਾਨ ਉਸ ਗੋਲਕ ਚ ਪਾਇਆ ਜਾਂਦਾ ਜਿਹੜੀ ਸਿੱਖ ਕੌਮ ਪੜ੍ਹਦੀ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੈਨੂੰ ਮੂਲ ਮੰਤਰ ਸੁਣਾਉਣਾ ਬੈਠ ਕੇ ਪਰਕਮਲਿਆਂ 'ਚ। ਮੇਰੇ ਕੋਲ ਇੰਡੀਅਨ ਕਰੰਸੀ ਹੈ ਨਹੀਂ, ਤੇ ਗੁਰੂ ਰਾਮਦਾਸ ਜੀ ਨੂੰ ਮੂਲ ਮੰਤਰ ਸੁਣਾਇਆ। ਸਾਧ ਸੰਗਤ ਜੀ, ਸ਼ਬਦ ਪੜ੍ਹਨਾ ਬਹੁਤ ਸੌਖਾ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪਰ ਉਹ ਗੋਲਕ ਚ ਪਾਇਆ ਵੀ ਕਰੋ। ਅੱਜ ਉਹ ਗੋਲਕ ਦਵਾਈ ਮੰਗਦੀ ਹੈ। ਤੁਹਾਡੇ ਪਿੰਡ 'ਚ ਬਹੁਤ ਮਰੀਜ਼ ਮਿਲ ਜਾਣਗੇ, ਆਪੋ ਆਪਣੇ ਪਿੰਡਾਂ 'ਚ ਝਾਤੀ ਮਾਰਿਆ ਕਰੋ। ਕੋਈ ਮਾਂ ਭੈਣ ਡਿੱਗੀ ਪਈ ਹੈ, ਉਹਦੇ ਮੂੰਹ 'ਚ ਕੁਝ ਪਾਇਆ ਕਰੋ। ਕੈਂਸਰ ਵਾਰਡ ਜਾਇਆ ਕਰੋ। ਜਿਸ ਮਾਂ ਦੇ ਗਲੇ 'ਚ ਕੈਂਸਰ ਹੋ ਜਾਂਦਾ ਤਾਂ ਬੋਲਿਆ ਨਹੀਂ ਜਾਂਦਾ, ਉਹਦੇ ਮੂੰਹ 'ਚ ਕੋਈ ਦਲੀਏ ਦਾ ਚਮਚਾ ਪਾਇਆ ਕਰੋ।
ਉਹ ਆ ਲੰਗਰ, ਉਹ ਵੀ ਲੰਗਰ ਹੈ। ਤੁਹਾਨੂੰ ਹਕਾਰ ਨਿਕਲ ਜੂਗਾ। ਮੈਨੂੰ ਮੇਰਾ ਬੋਰਡ ਭੇਜਦਾ ਜੀ, ਤੂੰ ਕੈਂਸਰ ਦੇ ਮਰੀਜ਼ ਨੂੰ ਜੱਫੀ ਪਾ। ਪਾਉਣਾ ਜੀ, ਦੋ ਆਨੰਦ ਆਉਂਦੇ ਆ। ਇੱਕ ਤਾਂ ਡਰ, ਯਾਰ ਮੇਰੇ ਜਵਾਨ ਪੁੱਤ ਨੂੰ ਨਾ ਹੋ ਜੇ ਕੈਂਸਰ, ਮੇਰੇ ਘਰ ਵਾਲੀ ਨਾ ਹੋ ਜੇ, ਮੈਨੂੰ ਨਾ ਹੋ ਜੇ। ਤੇ ਉਹ ਮਾਂ ਨੂੰ ਪਤਾ ਕੀ ਆਨੰਦ ਆਉਂਦਾ ਕਿ ਮੈਨੂੰ ਸਾਂਭਣ ਆਇਆ, ਪੁੱਤ ਤੂੰ ਇੰਗਲੈਂਡ ਤੋਂ ਆਇਆ। ਬਾਕੀ ਦੇਖਿਓ, ਹਕਾਰ ਨਿਕਲ ਜੂਗਾ, ਕਿਸੇ ਦਾ ਮਾੜਾ ਨਹੀਂ ਕਰੋਗੇ। ਕਰਕੇ ਦੇਖਿਓ, ਪਰ ਤੁਹਾਡੇ ਕੋਲ ਦਾ ਟਾਈਮ ਨਹੀਂ, ਵਿਆਹਾਂ 'ਚ ਨੱਚ ਕੇ ਹੀ ਮੁੜੇ ਆਉਂਦੇ ਆ। ਹਾਂ, ਪੈਸਿਆਂ ਦਾ ਦਾਨ ਜਿਹੜਾ ਨਾ ਸੋਚ ਕੇ ਕਰਿਆ ਕਰੋ, ਅਕਲ ਕੀਜੇ ਦਾਨ। ਅਨੰਦਪੁਰ ਸਾਹਿਬ ਜਾ ਵੜਿਓ, ਉੱਥੇ ਗੋਲਕ 'ਚ ਪਾਇਆ ਆ। ਸਾਡੇ ਹਸਪਤਾਲ ਪਹਿਲਾਂ ਆਊਗਾ, ਗੋਲਕ ਹੋਊਗੀ, ਚੈਰੀਟੇਬਲ, ਐਡੇ ਐਡੇ ਬਿੱਲ ਨਹੀਂ ਦੇਣੇ। ਤੇ ਸਿੱਖ ਕੌਮ ਕੋਲੇ ਇੱਕ ਵੀ ਹਸਪਤਾਲ ਹੈ ਨਹੀਂ ਜਿੱਥੇ ਗਰੀਬ ਮਰ ਜੇ ਉਹਨੂੰ ਦਵਾਈ ਮਿਲ ਜੇ। ਬੋਲੋ, ਮੈਂ ਬੇਨਤੀ ਕਰਦਾ, ਪਰ ਪਹਿਰਾ ਵੀ ਦਿਆ ਕਰੋ। ਜੋ ਗੁਰੂ ਕਹਿੰਦਾ ਨਾ, ਉਹ ਕਰਿਆ ਵੀ ਕਰੋ ਯਾਰ। ਇਹ ਮੇਰੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ। ਤੇ ਹੁਣ ਆ ਗਿਆ ਅਨੰਦਪੁਰ ਸਾਹਿਬ, ਗੁਰੂ ਸਾਹਿਬ ਦੇ ਹਸਪਤਾਲ ਤੇ, ਗੁਰੂ ਗੋਬਿੰਦ ਸਿੰਘ ਜੀ ਚੈਰੀਟੇਬਲ ਹਸਪਤਾਲ। ਸਤਾਰਾਂ ਸੌ ਅੱਠ ਤੋਂ ਲੈ ਕੇ ਅੱਜ ਤੱਕ ਸੁੱਤੀ ਹੀ ਰਹੀ ਸਾਡੀ ਕੌਮ। ਮਰ ਗਏ ਲੋਕ, ਕਿਸੇ ਨੇ ਕੈਂਸਰ ਦੀ ਰਾਜਧਾਨੀ ਕਹਿਤਾ, ਰੁਲਦੇ ਫਿਰਦੇ ਆ ਲੋਕ ਵਿਚਾਰੇ ਦਵਾਈਆਂ ਤੋਂ ਬਿਨਾਂ। ਤੇ ਸਾਡੇ ਗਰੀਬ ਦੀਆਂ ਦਵਾਈਆਂ ਵੀ ਖਾ ਜਾਂਦੇ ਆ, ਸੜਕਾਂ ਵੀ ਖਾ ਜਾਂਦੇ ਆ, ਰੇਤਾ ਵੀ ਖਾ ਜਾਂਦੇ ਆ। ਵਾਹ ਬਈ ਵਾਹ, ਸਾਰਾ ਕੁਝ ਹੀ ਹਜ਼ਮ ਹੋ ਜਾਂਦਾ ਇਹਨਾਂ ਦੇ। ਤੁਸੀਂ ਪਹਿਰਾ ਦੇਣਾ, ਬਹੁਤ ਕੁਝ ਕਰ ਸਕਦੇ ਹੋ। ਸੌ ਬੈੱਡ ਦਾ ਹਸਪਤਾਲ, ਕਿਰਪਾ ਇਹ ਬਾਬਾ ਜੀ ਦੀ ਹੈ, ਗੁਰੂ ਸਾਹਿਬ ਦੀ ਹੈ। ਅੱਠ ਨਵੰਬਰ ਨੂੰ ਖੋਲ ਦਿਆਂਗੇ। ਗੁਰੂ ਗੋਬਿੰਦ ਸਿੰਘ। ਹੁਣ ਮੈਂ ਗੁਰੂ ਹਰਰਾਏ ਜੀ ਨੂੰ ਲੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਪਹਿਲੀ ਬਰਸੀ ਨਿਊਯਾਰਕ ਵਿੱਚ ਮਨਾ ਰਹੇ ਹਾਂ। ਅੱਜ ਦੇ ਸੰਗਤਾਂ ਹੁੰਮ ਹੁਮਾ ਕੇ ਸਭ ਕਮੇਟੀਆਂ, ਸਾਰੀਆਂ ਕਮੇਟੀਆਂ ਨੇ ਸ਼ਮੂਲੀਅਤ ਕੀਤੀਆਂ ਹਨ ਔਰ ਇਹ ਵੇਖ ਕੇ ਅਸੀਂ ਵੇਖ ਰਹੇ ਹਾਂ ਕਿ ਬੜਾ ਅੱਛਾ ਮਾਹੌਲ ਬਣਿਆ ਹੋਇਆ ਹੈ। ਐਕਚੁਅਲੀ ਸਾਡਾ ਜਿਹੜਾ ਮਕਸਦ ਹੈਗਾ, ਜਦੋਂ ਗੁਰੂ ਗੋਬਿੰਦ ਸਿੰਘ ਜੋਤੀ ਜੋਤ ਸਮਾਏ ਸੀ, ਉਹਨਾਂ ਨੇ ਇਹ ਗੱਲ ਕਹੀ ਸੀ, ਗੁਰੂਆਂ ਸਿੱਖਾਂ ਨੇ ਕਿਹਾ ਸੀ ਵੀ ਸਾਡਾ ਗੁਰੂ ਸਾਹਿਬ ਅੱਗੋਂ ਕੌਣ ਹੋਵੇਗਾ? ਉਹਨਾਂ ਨੇ ਕਿਹਾ ਸੀ ਕਿ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਹੁਕਮ ਹੈ ਸੋ ਸਭ ਮਿਲੇ। ਉਹਨਾਂ ਨੇ ਉਹਨਾਂ ਨੇ ਇਹ ਕਹਿਤਾ ਸੀ, ਇਹ ਸਾਡਾ ਗੁਰੂ ਸਾਹਿਬ ਇਹ ਹੈਗਾ। ਜਦੋਂ ਕਿ ਪਹਿਲਾਂ ਗੁਰੂ ਅਰਜਨ ਦੇਵ ਜੀ ਵੇਲੇ ਸੋਲਾਂ ਸੌ ਚਾਰ ਵਿੱਚ ਹਰਮੰਦਰ ਸਾਹਿਬ ਇਹਦੀ ਹਰਮ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਰੱਖੀ ਗਈ ਸੀ, ਉਦੋਂ ਭਾਈ ਆਪਣਾ ਬਾਬਾ ਬੁੱਢਾ ਜੀ ਨੇ ਸਭ ਤੋਂ ਪਹਿਲਾਂ ਵਾਕ ਲਿਆ ਸੀ। ਉਹਨਾਂ ਨੇ ਆਪਣੇ ਸਿਰ ਤੇ ਮਹਾਰਾਜ ਦੀ ਸਵਾਰੀ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸੱਚਖੰਡ ਜਾ ਕੇ ਵਾਕ ਲਿਆ ਸੀ, ਜਿਹੜਾ ਵਾਕ ਸੀ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਆਪ ਕੰਮ ਕਰਾਵਣ ਆਇਆ ਰਾਮ। ਕਿਉਂਕਿ ਉਹਦੇ ਚ ਅਗਰ ਜੇ ਗੁਰੂ ਦੀ ਬਾਣੀ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹਦੇ ਨਹੀਂ, ਉਹਨੂੰ ਅਮਲ ਨਹੀਂ ਕਰਦੇ, ਅਸੀਂ ਸਿੱਖੀ ਦੇ ਕਦਮਾਂ ਤੇ ਨਹੀਂ ਚੱਲ ਸਕਦੇ। ਉਹਦੇ 'ਚ ਲਿਖਿਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹਰ ਚੀਜ਼ਾਂ ਲਿਖੀਆਂ ਹੈ। ਰਹਿਣੀ ਰੋਇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰੂ ਸਾਹਿਬ ਨੇ ਬੜੀਆਂ ਹਦਾਇਤਾਂ ਕੀਤੀਆਂ ਨੇ, ਪਰ ਅਸੀਂ ਉਹਨਾਂ ਹਦਾਇਤਾਂ ਨੂੰ ਅਗਰ ਅਮਲ ਕਰਦੇ ਰਹੀਏ ਤੇ ਮੇਰਾ ਖਿਆਲ ਹੈ ਕੋਈ ਵੀ ਸਿੱਖ ਨਾਰਾਜ਼ ਨਾ ਹੋਵੇ। ਬਾਕੀ ਇੱਕ ਦੂਜੇ ਦੀ ਇੱਕ ਕੋਸ਼ਿਸ਼ ਜ਼ਰੂਰ ਹੈ, ਜਿਵੇਂ ਧਾਰੀਵਾਲ ਨੇ ਗੱਲ ਕਹੀ ਹੈ, ਦਾਸ ਵੀ ਨਗਰ ਫਾਊਂਡੇਸ਼ਨ ਨਾਲ ਬਹੁਤ ਦੇਰ ਤੋਂ ਇਨਵੋਲਵ ਹੈ, ਯੂਨਾਈਟਿਡ ਸਿੱਖ ਨਾਲ ਇਨਵੋਲਵ ਹੈ, ਕਿਉਂ ਦਾਸ ਵੀ ਇਸੇ ਤਰ੍ਹਾਂ ਕੁਝ ਸੇਵਾ ਕਰਦਾ ਰਹਿੰਦਾ ਹੈ, ਜਿੱਥੇ ਨਾਲ ਇੱਕ ਲੋਕਾਂ ਨੂੰ ਜਿਹਨਾਂ ਦੇ ਪ੍ਰੋਬਲਮ ਹੈਗੀ ਹੈ, ਉਹਨਾਂ ਦੀ ਉਹਨਾਂ ਦੀ ਸੇਵਾ ਕੀਤੀ ਜਾ ਸਕੇ, ਚਾਹੇ ਕੋਈ ਅਪਾਹਜ ਹੈ ਜਾਂ ਕਿਸ ਤਰ੍ਹਾਂ ਹੈ। ਕੋਈ ਈ ਰਿਕਸ਼ਾ ਵਾਲੇ ਨੇ, ਉਹਨਾਂ ਨੇ ਹੈਲਪ ਕੀਤੀ ਹੈ। ਸੋ ਇਸ ਕਰਕੇ ਸਾਰੇ ਸਿੱਖਾਂ ਨੂੰ ਚਾਹੀਦਾ, ਜੋ ਵੀ ਆਪਣੀ ਸੇਵਾ ਕੋਈ ਕਰ ਸਕਦਾ ਹੈ, ਉਹ ਆਪਣੇ ਪਾਕਟ ਤੋਂ ਸੇਵਾ ਕਰੇ, ਨਾਲ ਸੰਗਤ ਨੂੰ ਨਾਲ ਵੀ ਜੋੜੇ ਔਰ ਇਸ ਤਰ੍ਹਾਂ ਸੇਵਾ ਕਰਦਾ ਰਹੇ। ਸੋ ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਨਾ, ਆਓ ਸਾਰੇ ਰਲ ਮਿਲ ਕੇ ਰਹੀਏ ਔਰ ਇੱਕ ਦੂਜੇ ਦੀ ਹੈਲਪ ਕਰੀਏ, ਤਾਂ ਕਿ ਇੱਕ ਦੂਜੇ ਲੱਤਾਂ ਨਾ ਖਿੱਚੀਏ ਔਰ ਉਸ ਗੁਰਦੁਆਰੇ ਦਾ ਪ੍ਰਬੰਧ ਠੀਕ ਤਰ੍ਹਾਂ ਚਲਾਈਏ। ਵਾਹਿਗੁਰੂ ਜੀ।